ਕਲਕੱਤਾ ਦੀ ਇੱਕ ਮਹਿਲਾ ਰੈਜ਼ੀਡੈਂਟ ਡਾਕਟਰ ਦੀ ਬਲਾਤਕਾਰ ਕਤਲ ਦਾ ਮਾਮਲਾ ਇੰਨੀ ਦਿਨੀ ਪੂਰੇ ਦੇਸ਼ ਦੇ ਵਿੱਚ ਚਰਚਾ ਦਾ ਵਿਸ਼ੇ ਬਣਿਆ ਹੋਇਆ ਹੈ। ਮਾਮਲੇ ਦੀ ਜਾਂਚ ਸੀਬੀਆਈ ਦੇ ਹੱਥਾਂ ਦੇ ਵਿੱਚ ਹੈ ਅਤੇ ਜਾਂਚ ਏਜੰਸੀ ਲਿੰਕ ਜੋੜ ਕੇ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਇਸੇ ਦੌਰਾਨ ਬਲਾਤਕਾਰ ਕਤਲ ਦੇ ਦੋਸ਼ੀ ਸੰਜੇ ਰੌਏ ਦੀ ਮਾਂ ਨੇ ਇੱਕ ਨਿਊਜ਼ ਏਜੰਸੀ ਨੂੰ ਦੱਸਿਆ ਕਿ ਇਸ ਸਮੇਂ ਮੈਂ ਸਥਿਤੀ ਨਾਲ ਨਜਿੱਠਣ ਦੀ ਕੋਸ਼ਿਸ਼ ਕਰ ਰਹੀ ਹਾਂ। ਸੰਜੇ ਇਸ ਘਰ ਵਿੱਚ ਰਹਿੰਦਾ ਸੀ। ਉਸ ਰਾਤ ਉਸਨੇ ਖਾਣਾ ਨਹੀਂ ਖਾਧਾ, ਬਸ ਇਹੀ ਕਿਹਾ ਕਿ ਉਹ ਹਸਪਤਾਲ ਜਾ ਰਿਹਾ ਹੈ। ਚਾਹੇ ਕੁਝ ਵੀ ਹੋ, ਉਹ ਹਮੇਸ਼ਾ ਰਾਤ ਨੂੰ ਵਾਪਸ ਆ ਜਾਂਦਾ ਸੀ। ਆਪਣੇ ਬੇਟੇ ਦੇ ਵਿਵਹਾਰ ਨੂੰ ਹੋਰ ਸਮਝਾਉਂਦੇ ਹੋਏ ਉਸਨੇ ਕਿਹਾ, ਉਹ ਮੇਰਾ ਧਿਆਨ ਰੱਖਦਾ ਸੀ ਅਤੇ ਮੇਰੇ ਲਈ ਖਾਣਾ ਵੀ ਬਣਾਉਂਦਾ ਸੀ। ਤੁਸੀਂ ਗੁਆਂਢੀਆਂ ਨੂੰ ਪੁੱਛ ਸਕਦੇ ਹੋ, ਉਸਨੇ ਕਦੇ ਕਿਸੇ ਨਾਲ ਦੁਰਵਿਵਹਾਰ ਨਹੀਂ ਕੀਤਾ। ਜੇ ਮੈਂ ਉਸ ਨੂੰ ਮਿਲਾਂਗੀ ਤਾਂ ਮੈਂ ਪੁੱਛਾਂਗੀ, ਬਾਬੂ ਕਿਉਂ ਤੁਸੀਂ ਇਹ ਕੀਤਾ? ਮੇਰਾ ਬੇਟਾ ਅਜਿਹਾ ਕਦੇ ਨਹੀਂ ਸੀ। ਮਾਂ ਨੇ ਅੱਗੇ ਦੱਸਿਆ ਕਿ ਉਹ ਇਸ ਗੱਲ ਤੋਂ ਅਣਜਾਣ ਸੀ ਕਿ ਉਸਦਾ ਪੁੱਤਰ ਆਰਜੀ ਕਰ ਮੈਡੀਕਲ ਕਾਲਜ ਦੇ ਵਿੱਚ ਸਿਵਲ ਵਲੰਟੀਅਰ ਵਜੋਂ ਤੈਨਾਤ ਹੈ। ਉਸਨੇ ਅੱਗੇ ਕਿਹਾ ਕਿ ਉਸਦੀ ਪਹਿਲੀ ਪਤਨੀ ਦੀ ਕੈਂਸਰ ਕਾਰਨ ਮੌਤ ਹੋਣ ਤੋਂ ਬਾਅਦ ਉਸਦਾ ਪੁੱਤਰ ਸ਼ਰਾਬ ਪੀਣ ਦਾ ਆਦੀ ਸੀ। ਉਸਨੇ ਕਿਹਾ, ਸੰਜੇ ਦੀ ਪਹਿਲੀ ਪਤਨੀ ਚੰਗੀ ਕੁੜੀ ਸੀ, ਉਹ ਖੁਸ਼ ਸਨ। ਅਚਾਨਕ ਉਸਨੂੰ ਕੈਂਸਰ ਦਾ ਪਤਾ ਲੱਗਾ। ਸ਼ਾਇਦ ਉਹ ਆਪਣੀ ਪਤਨੀ ਦੀ ਮੌਤ ਤੋਂ ਬਾਅਦ ਉਦਾਸ ਹੋ ਗਿਆ ਸੀ ਅਤੇ ਸ਼ਰਾਬ ਪੀਣ ਲੱਗ ਪਿਆ ਸੀ। ਮੁਲਜ਼ਮ ਦੀ ਮਾਂ ਨੇ ਦੱਸਿਆ ਕਿ ਉਸਦੇ ਲੜਕੇ ਨੇ ਸਿਰਫ ਇੱਕ ਵਾਰ ਹੀ ਵਿਆਹ ਕੀਤਾ ਸੀ, ਉਸਨੇ ਚਾਰ ਵਿਆਹ ਨਹੀਂ ਕੀਤੇ। ਜਿੱਥੇ ਸੰਜੇ ਰੌਏ ਦੀ ਮਾਂ ਕਹਿੰਦੀ ਹੈ, ਉੱਥੇ ਹੀ ਉਸਦੀ ਵੱਡੀ ਭੈਣ ਵੀ ਨੇੜੇ ਹੀ ਰਹਿੰਦੀ ਹੈ। ਉਸਨੇ ਦੱਸਿਆ ਕਿ ਸੰਜੇ ਦਾ ਦੋ ਵਾਰ ਵਿਆਹ ਹੋਇਆ ਸੀ। ਉਸਨੇ ਦੱਸਿਆ ਕਿ ਉਸਨੂੰ ਬਲਾਤਕਾਰ ਤੇ ਕਤਲ ਕੇਸ ਦੀ ਜਾਣਕਾਰੀ ਟੀਵੀ ਰਾਹੀਂ ਮਿਲੀ। ਦੋਸ਼ੀ ਦੀ ਭੈਣ ਨੇ ਕਿਹਾ ਕਿ ਜੇਕਰ ਉਸਨੇ ਕੁਝ ਗਲਤ ਕੀਤਾ ਹੈ ਤਾਂ ਉਸ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਜ਼ਿਕਰਯੋਗ ਹੈ ਕਿ ਕਲਕੱਤਾ ਬਲਾਤਕਾਰ ਮਾਮਲੇ ਦੇ ਮੁੱਖ ਦੋਸ਼ੀ ਸੰਜੇ ਰੌਏ ਨੂੰ ਸ਼ੁੱਕਰਵਾਰ ਨੂੰ ਸਿਲਾਹਦਾ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਉਸ ਨੂੰ ਚੌਦਾਂ ਦਿਨਾਂ ਲਈ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ।